ਜਿਹੜਾ ਬੈਠਾ ਕੋਈ ਜਿਹਦੇ ਬੈਠਾ ਮਰਦ ਬੋਲਸ਼ ਕਰਤਾ ਰਹੀ ਹੈ ਵਾ ਬਈ ਬੋਲ ਚੱਲ ਜਨਾ ਸੋਲ ਲੈ ਗਏ ਇਹਨਾਂ ਅਜੇ ਦੇਰ ਸੇ ਘਰੀਆਂ ਜੀ ਹਾਂ ਜੀ ਆਪਾਂ ਜੀ ਪ੍ਰਧਾਨ ਸਾਹਿਬ ਆ ਪੈਸਾ ਵਾ ਤਾਂ ਇੱਕ ਸਾਥੀ ਹੋਤੀ ਹੈ

i'm to ਦੀ ਜਿਹੜੀ ਆ ਕੀਤੀ ਜਾ ਰਹੀ ਹੈ ਔਰ ਇਸ ਕਰਕੇ ਗੱਲ ਕਰੀਏ ਤਾਂ ਇਸ ਵਕਤ ਜੇ ਉਸ ਕਰੀਆ ਕਰਦੇ ਅੰਦਰ ਰਜ਼ਾਤ ਹੋਣੀ ਆ ਅੰਦਰ ਜਿਹੜੀ ਆ ਸਮਾਗਮ ਕੀਤਾ ਗਿਆ ਇਹ ਵੀਡੀਓ ਬਣਾਈ ਗਈ ਤਾਂ ਕਿ ਕਿੰਨੇ ਵੀ ਆਣੇ ਬਾਬਾ ਜੀ 52 ਇੱਥੇ ਦਿਖਾ ਦਿਓ ਨਾਲ ਕੈਮਰੇ ਵਿੱਚ ਜੀ ਬੰਦੀਆਂ ਦੇ ਨਾਮ ਲਿਖੇ ਆ ਜਿੰਨਾ ਜਿੰਨਾ 104 ਜਿਹੜੇ ਆ ਉਹ 23 ਦੇ ਵਿੱਚ ਵਿਆਕ ਦਿੱਤਾ ਹਾਂਜੀ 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 ਬਾਬਾ ਜੀ ਆਪਾਂ ਇਹਨੂੰ ਨਕਲੀ ਕਿਸ ਤਰ੍ਹਾਂ ਕਹਿ ਸਕਦੇ ਇਹਦਾ ਕੀ ਪ੍ਰੂਫ ਹੈਗਾ ਕੋਈ ਦੇਖੋ ਜੀ ਨਕਲੀ ਇਦਾਂ ਆਮਲਾਂ ਕੀ ਹੈ ਇਹ ਬਾਬੇ ਨੂੰ ਨਹੀਂ ਪਤਾ ਹੈ ਵੀ ਵੈਰੀਫਾਈ ਕੀਤੀ ਇਹਨਾਂ ਦੇ ਬਾਰੇ ਹਾਂਜੀ ਅਸੀਂ ਸਾਰਾ ਵੈਰੀਫਾਈ ਕੀਤਾ ਜਗਦਾ ਸਿੰਘ ਮਿਰ ਨੇ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਟ ਵਾਲੀ ਗੜੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਆ ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ ਇੱਥੇ ਇੱਕ ਇੱਕ ਭੈਣ ਆਈ ਆ ਉਹਦੀ ਲੜਕੀ ਕੀ ਨਾਮ ਨਵਨੀਤ ਕੌਰ ਨਵਨੀਤ ਕੌਰ ਜਿਹਨੇ ਇੱਥੇ ਕੋਟ ਮੈਰਿਜ ਕਰਵਾਈ ਉਹ ਇਥੋਂ ਦਾ ਜਿਹੜਾ ਮੁਤਾਬਸੇ ਗਰੰਥੀ ਬਣਾਇਆ ਵਾ ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਉੱਤੇ ਰਸ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਕਾਰ ਨਹੀਂ ਆ ਪਰ ਆ ਜਿਹੜਾ ਸਰਟੀਫਿਕੇਟ ਜਾਲੀ ਦਿੱਤਾ ਗਿਆ ਹੈ ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪਹਾਂ ਦੀ ਖਾਤਰ 3000 4000 5000 ਰੁਪਏ ਮੰਗ ਲੈਂਦਾ ਇੱਕ ਲੜਕੀ ਹੋਰ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ ਉਹਦਾ ਵੀ ਘਰ ਉੱਜੜਿਆ ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਲੀ ਫੀਟ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿਆਹ ਕਰ ਰਹੇ ਨੇ ਉਹਨਾਂ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਆ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਕੋਈ ਚੰਡੀਗੜ੍ਹ ਬੈਠਾ ਕੋਈ ਜਲੰਧਰ ਬੈਠਾ ਹੈ ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਡਾ ਓਏ ਬੇਂਦੀ ਆ ਲੇਖਾ ਦੇਣਾ ਪੈਣਾ ਮਾਇਆ ਨਾਲ ਹੀ ਜਾਂਦੀ ਵੇਖੀ ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ ਮਾਇਆ ਇੱਥੇ ਰਹਿ ਗਈ ਆ ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ ਤੇ ਨਾ ਇਦਾਂ ਕਰੋ ਗੁਰੂ ਦੀ ਮਰਜ਼ਾਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਇਹ ਕੰਮ ਕਰਨ ਵਾਲਿਓ ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ ਇਹ ਮਰਦਾਦਾ ਦੀ ਤੁਸੀਂ ਧਜੀਆਂ ਡਾਰ ਰਹੇ ਜੇ ਆ ਜਿਹੜੀ ਭੈਣ ਆਈ ਆ ਜਿਹਦਾ ਘਰੋਂ ਜੜਿਆ ਜਿਹੜੀ ਲੜਕੀ ਨੂੰ ਚਾਵਾਂ ਦੇ ਨਾਲ ਜੰਮਿਆ ਪਾਲਿਆ ਵੜਿਆ ਕੀਤਾ ਪੜਾਇਆ ਲਿਖਾਇਆ ਤੇ ਘਰੋਂ ਤੋੜਨਾ ਸੀ ਘਰੋਂ ਤੋੜਨਾ ਸੀ ਚਾਵਾਂ ਦੇ ਨਾਲ ਉਹ ਅੱਜ ਦਰਦਰ ਤੇ ਧੱਕੇ ਖਾਂਦੀ ਫਿਰ ਰਹਾ ਤੇ ਮੇਰੀ ਬੇਨਤੀ ਆ ਵਕੀਲਾਂ ਗਾੜੀ ਵੀ ਹੱਥ ਜੋੜ ਕੇ ਵਕੀਲ ਸਾਹਿਬ ਜੇ ਤੁਹਾਨੂੰ ਕੋਈ ਕਲਮ ਦੇਤੀ ਆ ਤੁਸੀਂ ਪੜ੍ਹਾਈ ਕੀਤੀ ਆ ਇਹ ਕੰਮ ਨਾ ਕਰੋ ਮੇਰੀ ਬੇਨਤੀ ਆ ਇਹ ਮਾਇਆ ਦੀ ਖਾਤਰ ਮਾਇਆ ਤੇ ਰਹਿ ਜਣੀ ਇੱਥੇ ਤੁਹਾਨੂੰ ਜੇ ਕਲਮ ਦਿੱਤੀ ਆ ਜਿਹੜੇ ਤਾਂ ਭੱਜ ਕੇ ਕਰੋ ਆਣ ਕੇ ਕੋਟਾਂ ਵਿੱਚ ਵਿਆਹ ਕਰਾਉਂਦੇ ਆ ਉਹਨਾਂ ਦੇ ਬਿਲਕੁਲ ਨਾ ਕਰਾਓ ਨਾ ਕਰਾਓ ਮੇਰੀ ਬੇਨਤੀ ਆ ਜੁੜ ਕੇ ਪ੍ਰਸ਼ਾਸਨ ਨਾਲ ਆਈ ਹੈ ਤਾਲਾ ਲੱਗੇ ਕਿ ਅਗਲਾ ਸਟੈਪ ਕੀ ਆ ਜੀ ਵੇਖੋ ਪ੍ਰਸ਼ਾਸਨ ਆਇਆ ਇਹਨਾਂ ਨੇ ਹੁਣੇ ਫੋਨ ਕਰਕੇ ਸਾਧ ਲੈਣਾ ਤਾਲੇ ਖੁੱਲ ਜਾਣੇ ਆ ਤਾਲੇ ਵੀ ਖੁੱਲ ਜਾਣੇ ਆ ਸਭ ਕੁਝ ਹੋਣਾ ਤੁਹਾਡੇ ਸਾਹਮਣੇ ਹੋਣਾ ਉਹਨਾਂ ਚ ਰਹੀ ਜਾਣਾ ਨਹੀਂ ਆ ਜਿੰਨੇ ਜਿਹੜੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭਾ ਇੱਕ ਮੈਂ ਹੋਰ ਬੇਨਤੀ ਕਰਦਾ ਮੈਂ ਵਿਜੇ ਸਿੰਘ ਨੂੰ ਫੋਨ ਕੀਤਾ ਜਿਹੜਾ ਸਖਤਰ ਹੱਤਰ ਪਰਚਾ ਸ੍ਰੋਮਣੀ ਕਮੇਟੀ ਜੀ ਮੈਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ ਮਲਾਜੋ ਭੇਜੋ ਇੱਥੇ ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਆਰਾਮ ਸਾਹਿਬ ਸਭਾਏ ਮਾਨ ਕਰਨੇ ਆ ਉਹਾਂ ਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜਾ ਪ੍ਰਸ਼ਾਸਨ ਨੂੰ ਤੁਸੀਂ ਦੱਸ ਦੋ ਫਲਾਣੇ ਥਾਂ ਇਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋ ਰਹੀ ਆ ਪ੍ਰਸ਼ਾਸਨ ਤੁਰੰਤ ਉਸੇ ਵਾਲੇ ਪਹੁੰਚ ਜਾਂਦਾ ਤੇ ਇਹਾਂ ਦੇ ਪਹਿਲਾਂ ਐਪਲੀਕੇਸ਼ਨ ਦੋ ਤੇ ਫਿਰ ਜਾਣਾ ਹੈ ਤੇ ਸਾਨੂੰ ਕੋਈ ਵੀ ਦੱਸੇ ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ ਜਿੱਥੇ ਕੋਈ ਬੇਦਬੀ ਕਰਨ ਦਿਆ ਜਾਂ ਕਰਨ ਹੋਈ ਹੁੰਦੀ ਆ ਬੇ ਬੇਨਤੀ ਹੈ ਮੇਰੀ ਸੇਕ ਆਮ ਨੂੰ ਇਹਨਾਂ ਲੋਕਾਂ ਕੋਲੋਂ ਇਹੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ ਸਾਡਾ ਨੰਬਰ ਰੋਡ ਕਰ ਲੋ 98152 13317 ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕੰਮ ਕਰ ਰਹੇ ਨੇ ਮਾਇਆ ਦੀ ਖਾਤਰ ਜਿਹੜੇ ਲੋਕਾਂ ਦੇ ਕੋਟ ਮੈਰਿਜ ਵਾਸਤੇ ਜਾਲੀ ਸਰਟੀਫਿਕੇਟ ਦਿੰਦੇ ਆ ਇਹ ਸਾਡੇ ਕੋਲ ਆਏ ਪ੍ਰੂਫ ਅਸੀਂ ਕਦੀ ਵੀ ਇਹ ਬੰਦੇ ਦਾ ਹਿਹਾਜ ਨਹੀਂ ਕਰਾਂਗੇ ਪ੍ਰਸ਼ਾਸਨ ਨਾਲ ਆਇਆ ਵਾ ਕਾਨੂੰਨ ਨੂੰ ਹੱਥ ਜਿਨੀ ਕਾਨੂੰਨ ਨਾਲ ਲਾਵਾਂਗੇ ਜੇ ਇਹ ਤੇ ਪ੍ਰਸ਼ਾਸਨ ਪੂਰਾ ਤੇ ਬੰਦਾ ਸਕੰਜਾ ਕੱਸ ਦਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਣ ਦੇ ਕੀ ਕੀ ਕਰ ਰਿਹਾ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਨਾਮ ਜੀ ਆਪਣਾ ਮੇਰਾ ਹਰਪਿੰਦਰ ਕੌਰ ਅੱਜ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਜੀ ਮੇੜਾ ਟੋ ਨੰਬਰ 2 ਨੰਬਰ 'ਚ ਨੇ ਮੇਰੀ ਬੇਟੀ ਦਾ ਵਿਆਹ ਕੀਤਾ ਹਾਂ ਸਾ ਟਿਪ ਟਿਕ ਡੁਪਲੀਕੇਟ ਕੱਟ ਕੇ ਦਿੱਤਾ ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ ਹਾਂ ਮਹੀਨਾ ਹੋ ਗਿਆ ਕੁੜੀ ਘਰੋਂ ਗਏ ਪਿਆ ਇਹ 9 ਫਰਵਰੀ ਨੂੰ ਕੀਤਾ। ਸਾਨੂੰ ਥੋੜਾ ਥੋੜਾ ਥਾਣੇ ਚੋਂ ਮਿਲਦਾ ਪ੍ਰੂਫ ਮਿਲਦਾ ਗਿਆ ਕਿ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ। ਹਾਂਜੀ ਸਾਨੂੰ ਸਾ ਥਾਣੇ ਵਾਲਿਆ ਸਰਟੀਫੀਕੇਟ ਖੜਕੇ ਦਿੱਤਾ ਕਿ ਇੱਥੋਂ ਹੋਇਆ। ਹਾਂਜੀ ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ। ਇਹਨਾਂ ਨੂੰ ਅਸੀਂ ਆਖਿਆ ਇਹਨਾਂ ਇਨਸਾਫ ਕਰ ਦੇਣਾ ਸਾਡਾ। ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਨੇ ਤਿਆਰ ਵੀ ਪਰ ਉਹ ਘਰ ਨਹੀਂ ਰਹੀ। ਅਸੀਂ ਇਹਨੇ 2 ਨੰਬਰੀ ਦੇ ਵਿਆਹ ਬੰਦ ਕੀਤੇ ਜਾਣ। 2 ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ। ਇਹ ਪੈਸੇ ਲੈ ਕੇ ਆ ਵਿਆਹ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਕੰਡਿਆ ਅੰਦਰ ਰੱਖ ਕੇ ਲਾਗੇ ਬਾਥਰੂਮ ਬਣਾਇਆ ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ ਬੇਅਦਵੀ ਕੰਡਿਆ ਇਹ 2 ਨੰਬਰੀ ਦੇ ਵਿਆਹ ਲੋਕਾਂ ਦੇ ਕੱਤੀਆਂ ਨੂੰ ਜਵਾਨਾਂ ਨੂੰ 2 ਨੰਬਰੀ ਦੇ ਵਿਆਹ ਕਰਕੇ ਤੇ ਇਥੋਂ ਕੱਲੀ ਜਾਂਦੇ ਹਾਂਜੀ ਅਸਲੀ ਕਰੀ ਕੀ ਮਾਮਲਾ ਇਹ ਜੀ ਅੱਜ ਸਾਨੂੰ ਨਾ ਕੰਪਲੀਟ ਮਿਲੀ ਸੀ ਆਬਾ ਬਲਵੀਰ ਸਿੰਘ ਨੇ ਕਮੇਨ ਦਿੱਤੀ ਜਿਵੇਂ ਤੇ ਘਰ ਦੇ ਵਿੱਚ ਗੁਰੂਗ੍ਰਾਮ ਸਾਹਿਬ ਰੱਖਿਆ ਹੋਇਆ ਆ ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ ਸੋ ਸੋਹਣੀ ਜੀ ਆਏ ਆ ਮੌਕਾ ਦੇਖਿਆ ਜੀ ਮੁੰਡਾ ਲਾਇਆ ਆਪ ਤਾਂ ਹੋਇਆ ਨਹੀਂ ਮਹਤਾਬ ਸਿੰਘ ਜੀ ਨੇ ਆਫਸਰਾਂ ਦੇ ਨੋਟਿਸ ਲਿਆਂਦਾ ਆਪਾਂ ਆਫਸਰ ਆ ਰਹੇ ਨੇ ਸਾਡੇ ਕੋਲ ਕਿੰਨੇ ਕ ਵਿਆਹ ਇਹ ਨਹੀਂ ਕਰਾਉਂਦੇ ਜੀ ਬਤਨ ਕੁ ਜੰਦਰੋ ਕੋਲ ਗਿਆ ਅੰਦਰੋਂ ਕੀ ਕੁਛ ਨਹੀਂ ਕੋਈ ਰਜਿਸਟਰ ਮਿਲਿਆ ਜਿਨ੍ਹਾਂ ਦਾ ਕੋਈ ਜਿਨ੍ਹਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ ਉੱਤੇ ਵਿਆਹ ਵਿਆਹ ਲਿਖਿਆ ਹੋਇਆ ਉੱਤੇ 2104 ਆ ਜਨਾਈ ਜਿਹਨੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ ਬਰਾਮਤ ਹੋਈ ਨਹੀਂ ਜੀ ਹਲੋ ਆਹ ਦੰਦਰ ਇਹ ਮੈਂ ਇਥੇ ਇਥੇ ਮੌਕੇ ਤੇ ਆਹ ਅੱਛਾ ਤੇ ਹੁਣ ਕਾਰਵਾਈ ਕੀ ਕਰਨ ਚੱਲੇ ਆ ਤੁਸੀਂ ਕੋਈ ਕਰਨ ਚਲੇ ਕਰਦਾਈ ਤਸਦੀਕ ਕਰਦੇ ਆ ਜੀ ਅਸਰਾਂ ਦੱਸਦਾ ਗੁਰੂ ਗ੍ਰੰਥ ਸਾਹਿਬ ਮਾਤਾ ਬਲੀ ਦੀਆਂ ਦੋ ਦੋ ਫੈਮਿਲੀ ਆਈਆਂ ਹੀਆਂ ਨੇ ਜਿਹੜੇ ਸੈਡਿਕਟ ਹੱਥ ਪੜੇ ਉਹਨਾਂ ਨੇ ਕਿਹਾ ਤੇ ਸਾਡੇ ਲਈ ਬੈਕ ਨਹੀਂ ਦੇਖਿਆ ਅਜੇ ਤੱਕ ਦੇਖੇ ਦੀ ਨਾ ਮੇਰੇ ਕੋ ਆਈ ਹੈ ਮੇਰੇ ਕੋ ਸਿਰ ਕੰਪਲੇਨਟ ਆਈ ਹੈ ਕੰਪਲੇਨਰ ਕਰਕੇ ਮੈਂ ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿੱਥੇ ਮਹਾਰਾਜ ਦੇ ਸਰੂਪ ਦਾ ਆਸਨ ਜਿੱਥੇ ਹੋਣਾ ਚਾਹੀਦਾ ਉਸ ਜਗ੍ਹਾ ਨਹੀਂ ਬਣਾਈ ਗਈ ਲੱਗੇ ਬਲਸ਼ ਲੱਗੇ ਦੇਖੋ ਜੀ ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ ਇਸ ਥਾਂ ਨਹੀਂ ਲਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਪਰ ਗਲੀ ਮਲੇ ਵਾਲਿਆਂ ਨੂੰ ਵੀ ਕਵੈਂਟ ਕਰ ਦੇਣੇ ਚਾਹੀਦੇ ਵਿੱਚ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਕੰਮ ਕਰ ਰਿਹਾ ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ ਗਲਤ ਹੋ ਰਿਹਾ ਸੀ ਅਸੀਂ ਆਏ ਆ ਮੌਕਾ ਕੀ ਦੇਖਿਆ ਕੰਟਰੋਲ ਹੈ ਤਾਂ ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ ਉਹ ਬਣ ਚੁੱਕਾ ਹੈ ਬਿਲਕੁਲ ਹੈ